ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕਿੰਨੇ ਵੀ ਆਪਣੇ ਚੈਨਲ ਤੇ ਮਾਨ ਗੋਟ ਫਾਰਮ ਤੇ ਦੇਖਦੇ ਨੇ ਬਾਈ, ਸਾਰੇ ਬਾਈਆਂ ਦਾ ਸਵਾਗਤ ਆ। ਹਾਂਜੀ ਬਾਈ, ਆਪਾਂ ਖੜੇ ਅੱਜ ਸ਼ਹਿਰ ਮਲੇਰਕੋਟਲਾ ਬਾਈ ਜੀ, 4 ਤਰੀਕ ਛੇਵਾਂ ਮਹੀਨਾ 2025। ਹਾਂਜੀ ਬਾਈ, ਇੱਥੇ ਕਹਿੰਦਾ ਬਹੁਤ ਜ਼ਿਆਦਾ ਭਾਰੀ ਇਕੱਠ ਦੇ ਵਿੱਚ ਬਕਰੀਦ ਬੱਕਰੀ ਮੇਲਾ ਲੱਗਦਾ ਗਾ। ਬਹੁਤ ਜ਼ਿਆਦਾ ਬੱਕਰਾ, ਬੱਕਰੀਆਂ, ਭੇਡੂ, ਭੇਡਾਂ ਬਹੁਤ ਜ਼ਿਆਦਾ ਵਿਕਣ ਵਾਸਤੇ ਦੂਰੋਂ ਦੂਰੋਂ ਰਾਜਸਥਾਨ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਬਾਈ ਜੀ ਉਰੇ ਇੱਕ ਨਾ ਮਾਲ ਵਿਕਣ ਦੇ ਵਾਸਤੇ ਆਉਂਦਾ ਗਾ। ਬਹੁਤ ਹੀ ਜ਼ਿਆਦਾ ਵੱਡਾ ਇਕੱਠ ਹੈਗਾ, ਬਹੁਤ ਜ਼ਿਆਦਾ ਮਲੇਰਕੋਟਲੇ ਦੇ ਵਿੱਚ। ਅੱਜ ਬਾਈ ਜੀ ਆਪਾਂ ਵੀਡੀਓ ਸ਼ੂਟ ਕਰਨ ਵਾਸਤੇ ਪਹੁੰਚੇ ਆਂਗੇ, ਤੁਹਾਨੂੰ ਦਿਖਾਉਂਦੇ ਆ ਮੰਡੀ ਦੇ ਵਿੱਚ ਕਿੰਨਾ ਇਕੱਠ ਹੈਗਾ। ਠੀਕ ਆ ਜੀ, ਆਪਣੇ ਚੈਨਲ ਤੇ ਬਣੇ ਰਹੋ, ਵੀਡੀਓ ਸਾਰੀ ਦੇਖ ਲਿਓ, ਗਾਹਾਂ ਲੰਘਾਇਓ ਨਾ ਬਾਈ ਜੀ। ਤੁਹਾਨੂੰ ਸਾਰਾ ਮਲੇਰਕੋਟਲੇ ਦਾ ਏਰੀਆ ਦਿਖਾਉਂਦੇ ਹੈਗਾ, ਬੱਕਰੀ ਕਿੱਥੇ ਬੱਕਰੀ ਦਾ ਬਾਜ਼ਾਰ ਲੱਗਦਾ। ਬਹੁਤ ਹੀ ਵੱਡਾ ਸਾਲ ਬਾਅਦੋਂ ਬਾਈ ਜੀ ਬਕਰੀਦ ਦਾ ਤਿਉਹਾਰ ਆਉਂਦਾ ਗਾ। ਬਹੁਤ ਹੀ ਮੁਸਲਮਾਨ ਭਾਈ ਆਪਣੇ ਬਹੁਤ ਹੀ ਚਾਵਾਂ ਦੇ ਨਾਲ ਉਰੇ ਬੱਕਰਾ ਤਿਉਹਾਰ, ਬੱਕਰੀਆਂ ਦਾ ਤਿਉਹਾਰ ਮਨਾਉਂਦੇ ਨੇ, ਈਦ ਮਨਾਉਂਦੇ ਨੇ। ਆਜੋ ਬਾਈ, ਤੁਹਾਨੂੰ ਦਿਖਾਉਂਦੇ ਆ ਕਿ ਨਾ ਆਪਾਂ ਵੀ ਕਿੰਨਾ ਕੁ ਇਕੱਠ ਹੈਗਾ, ਬੱਕਰਾ ਆਈਆਂ ਹੋਈਆਂ ਨੇ ਉਰੇ। ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਵਿੱਚ, ਆਜੋ ਜੀ। ਹਾਂਜੀ ਦੋਸਤੋ, ਦਿਖਾਉਂਦੇ ਆ ਤੁਹਾਨੂੰ ਮਲੇਰਕੋਟਲਾ ਬੱਕਰਾ ਮੰਡੀ ਦੀ ਲੋਕੇਸ਼ਨ। ਇਕੱਠ ਦਿਖਾਉਂਦੇ ਆ ਬਾਈ ਜੀ, ਦੇਖ ਲਓ ਦੂਰ ਤੱਕ, ਤੁਸੀਂ ਦੂਰ ਤੱਕ ਗੇੜਾ ਨਿਗਾਹ ਮਾਰ ਲਓ। ਦੇਖ ਲਓ ਬਾਈ ਜੀ, ਬਹੁਤ ਜ਼ਿਆਦਾ ਵੱਡਾ ਇਕੱਠ ਹੈਗਾ। ਅਜੇ ਬੱਕਰਾ ਬੱਕਰੀਆਂ ਆਈ ਜਾਂਦੇ ਨੇ ਬਾਈ ਜੀ ਵਿਕਣ ਦੇ ਵਾਸਤੇ। ਉਹ ਦੂਰ ਤੱਕ ਦੇਖੋ ਜੀ, ਬਹੁਤ ਜ਼ਿਆਦਾ ਵੱਡਾ ਉਰੇ ਜੇ ਆਪਾਂ ਗੱਲ ਕਰੀਏ ਬਹੁਤ ਹੀ ਵੱਡਾ ਇਕੱਠ ਹੁੰਦਾ ਗਾ। ਸਾਲ ਦਾ ਤਿਉਹਾਰ ਹੁੰਦਾ ਗਾ ਬਾਈਆਂ ਦਾ। ਬਹੁਤ ਜ਼ਿਆਦਾ ਬੱਕਰੀਆਂ, ਬੱਕਰੇ, ਭੇਡੂ ਗੱਲ ਕਰੀ ਜਾਵੇ, ਬਹੁਤ ਹੀ ਵੱਡੇ ਪੱਧਰ ਤੇ ਉਰੇ ਬਾਈ ਜੀ ਵਿਕਣ ਵਾਸਤੇ ਆਉਂਦਾ। ਠੀਕ ਆ ਜੀ, ਤੁਸੀਂ ਦੇਖੋ, ਚੈੱਕ ਕਰ ਲਓ। ਦੋਸਤੋ, ਗੰਨੇ ਦਾ ਜੂਸ ਤੇ ਹੋਰ ਵੀ ਜਲਜੀਰਾ, ਬਹੁਤ ਜ਼ਿਆਦਾ ਕਤੀਰਾ ਗੂੰਦ ਬਾਈ ਜੀ, ਬਹੁਤ ਜ਼ਿਆਦਾ ਰੇਹੜੀਆਂ ਦੀ ਗੱਲ ਕਰੀਏ, ਬਰਗਰ, ਪੀਜੇ, ਕੁਲਚੇ ਬਹੁਤ ਜ਼ਿਆਦਾ ਉਰੇ ਬਾਈ ਜੀ ਵੱਡੇ ਪੱਧਰ ਦੇ ਵਿੱਚ ਗੱਲ ਕਰੀਏ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ। ਸਾਰੇ ਖਾਣ ਪੀਣ ਵਾਲੀਆਂ ਚੀਜ਼ਾਂ ਆਉਂਦੀਆਂ ਨੇ ਤੇ ਬਾਈ ਜੀ ਬਹੁਤ ਹੀ ਵੱਡਾ ਇਕੱਠ ਹੁੰਦਾ। ਕਿਉਂ ਨਹੀਂ ਹਜੇ ਬਾਈ ਜੀ ਕਿ ਨਾ ਇਹ 4 ਤਰੀਕ ਹੋਈ ਆ, ਛੇਵਾਂ ਮਹੀਨਾ, ਇਹ ਬਹੁਤ ਹੀ ਜ਼ਿਆਦਾ ਐ ਲਾ ਲਓ ਵੀ 15 ਤੋਂ 20 ਦਿਨ ਮੰਡੀ ਬਹੁਤ ਜ਼ਿਆਦਾ ਭਰਦੀ ਆ। ਬਹੁਤ ਵੱਡੇ ਪੱਧਰ ਤੇ ਬਾਈ ਜੀ ਜੇ ਗੱਲ ਕਰੀਏ ਬਹੁਤ ਜ਼ਿਆਦਾ ਇਕੱਠ ਮਲੇਰਕੋਟਲੇ ਦੇ ਵਿੱਚ ਹੁੰਦਾ। ਬਾਈਆਂ ਨੂੰ ਉਡੀਕ ਰਹਿੰਦੀ ਆ ਵੀ ਮਲੇਰਕੋਟਲੇ ਦੇ ਬਕਰੀਦ ਕਦੋਂ ਆਊਗੀ, ਆਪਾਂ ਮਾਲ ਪਸ਼ੂ ਵੇਚ ਕੇ ਆਈਏ, 4 ਰੁਪਏ ਬਣਾ ਕੇ ਲਿਆਈਏ। ਬਹੁਤ ਬਾਈ ਦੂਰੋਂ ਦੂਰੋਂ ਯੂਪੀ ਤੋਂ, ਹਰਿਆਣੇ ਤੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਬਾਈ ਜੀ ਉਰੇ ਬੱਕਰੇ ਵਿਕਣ ਵਾਸਤੇ ਆਏ ਹੋਏ ਨੇ। ਵਪਾਰੀ ਬਾਈ, ਕਸਾਈ ਬਾਈ ਉਰੇ ਬਹੁਤ ਜ਼ਿਆਦਾ ਮਾਲ ਖਰੀਦਣ ਵਾਸਤੇ। ਬਾਕੀ ਆਪਣੇ ਮੁਸਲਮ ਭਾਈ ਕਿਹੜੇ ਹੁੰਦੇ ਨੇ, ਉਹ ਆਪਣੇ ਈਦ ਮਨਾਉਣ ਵਾਸਤੇ ਘਨਾਵਰੋਂ ਕੁਰਬਾਨੀ ਵਾਲਾ ਮਾਲ ਖਰੀਦ ਕੇ ਲੈ ਜਾਂਦੇ ਹੈਗੇ। ਬਹੁਤ ਵਧੀਆ ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੈਗਾ ਮੰਡੀ ਦੇ ਵਿੱਚ।
ਗੱਲ ਕਰੀ ਜਾਵੇ ਸਾਰੇ ਤਰ੍ਹਾਂ ਦਾ ਬਾਈ ਜੀ ਉਰੇ ਮਾਲ ਵਿਕਣ ਵਾਸਤੇ ਆਉਂਦਾਗਾ। ਕਰਾਉਣੇ ਆ ਬਾਈਆਂ ਨਾਲ ਇੱਕ ਦੋ ਨਾਲ ਤੁਹਾਡੀ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਬਾਈ, ਕਰਾਉਣੇ ਆ ਬਾਈ ਨਾਲ ਗੱਲ, ਕਿਹੜਾ ਪਿੰਡ ਆ ਵੀਰ ਦਾ, ਕਿੱਥੋਂ ਆਇਆਗਾ, ਕਿਹੜਾ ਏਰੀਆ ਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕਿਹੜੇ ਪਿੰਡ ਤੋਂ ਆਏ ਹੋ?
ਸੰਗਾਲੀ ਪਿੰਡ ਆ ਵੀਰੇ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ ਬਾਈ ਜੀ।
ਹਾਂਜੀ।
ਠੀਕ ਆ ਬਾਈ ਜੀ, ਪਹਿਲਾਂ ਆਏ ਹੋ ਕਦੇ ਉਰੇ ਮਾਲ ਪਸ਼ੂ ਲੈ ਕੇ?
ਦੂਜੀ ਵਾਰ ਆਏ ਬਾਈ।
ਅੱਛਾ ਜੀ, ਵਿਕ ਜਾਂਦੇ ਆ ਬਾਈ ਜੀ ਵਧੀਆ?
ਬਾਹ ਵਧੀਆ ਵਿਕ ਜਾਂਦੇ।
ਠੀਕ ਆ ਬਾਈ ਜੀ, ਆਹ ਜਾਨਵਰ ਲੈ ਕੇ ਆਏ ਹੋ ਹੈਂ?
ਹਾਂ ਵੀਰੇ।
ਠੀਕ ਆ, ਬੱਕਰੇ ਕਿ ਨਾ ਬੱਕਰੀਆਂ ਨੇ ਬਾਈ ਜੀ?
ਹਾਂ ਵੀਰੇ।
ਬੱਕਰੇ ਨੇ ਕਿ ਨਾ ਬੱਕਰੀਆਂ ਨੇ ਬਾਈ ਜੀ?
ਦੋ ਬੱਕਰੇ ਨੇ ਆ, ਬੱਕਰੀਆਂ ਨੇ, ਇੱਕ ਬੱਕਰਾ ਗਾ।
ਅੱਛਾ ਜੀ, ਇੱਕ ਬੱਕਰਾ ਗਾ।
ਹਾਂ।
ਠੀਕ ਆ ਬਾਈ ਜੀ, ਵਧੀਆ ਵਿਕ ਜਾਂਦਾ ਬਾਈ ਜੀ ਮਾਲ ਪਸ਼ੂ ਉਰੇ?
ਹਾਂ ਜੀ।
ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ। ਹਾਂਜੀ ਬਾਈ, ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਕਹਿੰਦਾ ਭੇਡਾਂ ਲੈ ਕੇ ਬੱਕਰੇ ਉਰੇ ਬਾਈ ਜੀ ਪਹੁੰਚਿਆ ਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਨਾਮ ਆ ਆਪਣਾ?
ਮੁਹੰਮਦ ਹਨੀਫ।
ਠੀਕ ਆ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਮਲੇਰਕੋਟਲਾ ਜੀ।
ਮਲੇਰਕੋਟਲਾ ਹੀ ਆ ਜੀ। ਠੀਕ ਆ ਜੀ, ਵਧੀਆ ਵਿਕ ਜਾਂਦਾ ਜੀ ਮਾਲ ਪਸ਼ੂ ਆਪਣਾ?
ਹਾਂ ਜੀ, ਹਾਂ, ਵਧੀਆ ਵੀ।
ਠੀਕ ਆ ਜੀ, ਕੰਮਕਾਰ ਦੀ ਗੱਲ ਕਰੀਏ, ਵਧੀਆ ਜੀ ਕੰਮਕਾਰ ਬੱਕਰੀਆਂ?
ਕੰਮਕਾਰ ਵਧੀਆ।
ਬੱਕਰੀਆਂ ਭੇਡਾਂ ਦਾ ਜੀ?
ਬੱਕਰੀਆਂ ਭੇਡਾਂ ਦਾ ਵੀ ਵਧੀਆ ਜੀ।
ਠੀਕ ਆ ਜੀ।
ਮੇਨ ਕੰਮ ਆਪਣਾ ਮੱਛੀ ਦਾ।
ਠੀਕ ਆ ਜੀ, ਮੱਛੀ ਵੇਚਦੇ ਹੋ ਜੀ?
ਹਾਂ, ਫਿਸ਼ ਫਾਰਮ।
ਠੀਕ ਆ ਜੀ, ਫਿਸ਼ ਫਾਰਮ ਆ ਜੀ। ਠੀਕ ਆ ਜੀ, ਵਧੀਆ ਚੱਲਦਾ ਜੀ ਕੰਮਕਾਰ?
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ ਜੀ, ਕਿਹੜੇ ਹੁਣ ਨਵੇਂ ਭਰਾ ਆਪਣੇ ਬੱਕਰੀਆਂ ਜਾਂ ਬੱਕਰੇ ਰੱਖਣੇ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕੰਮ ਹੈ ਜੀ, ਵਧੀਆ ਕੰਮ ਹੈ ਕਰਨ।
ਠੀਕ ਆ ਜੀ।
ਠੀਕ ਹੈ ਨੀ, ਬੱਕਰੀ ਫਾਰਮ ਦਾ ਵਧੀਆ ਕੰਮ ਹੈ।
ਠੀਕ ਆ ਜੀ, ਵੀ ਲਾਹੇਵੰਦ ਧੰਦਾ ਜੀ।
ਲਾਹੇਵੰਦ ਧੰਦਾ।
ਠੀਕ ਆ ਜੀ, ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ ਬਾਈਆਂ ਨੂੰ ਸੁਝਾਅ ਦੇਣ ਲਈ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਈ, ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਜੈ ਸਿੰਘਪੁਰਾ।
ਠੀਕ ਆ ਜੀ, ਕਿਹੜੇ ਏਰੀਆ 'ਚ ਪੈ ਜਾਂਦਾ ਜੀ?
ਇਹ ਗੰਗਾਨਗਰ ਜ਼ਿਲ੍ਹੇ।
ਅੱਛਾ ਜੀ, ਗੰਗਾ ਨਗਰ ਤੋਂ ਆਏ ਹੋ ਬਾਈ ਜੀ ਉਰੇ?
ਹਾਂਜੀ, ਗੰਗਾਨਗਰ ਤੋਂ ਅੱਗੇ 60 ਕਿਲੋਮੀਟਰ ਆ।
ਅੱਛਾ ਜੀ, ਐਡੀ ਦੂਰੋਂ ਦੇਖੋ ਬਾਈ ਜੀ, ਬਾਈ ਜੀ ਕਹਿੰਦੇ ਬੱਕਰੇ ਲੈ ਕੇ ਕਹਿੰਦਾ ਉਰੇ ਗੰਗਾ ਨਗਰ ਤੋਂ ਵੀ ਗਾਹਾਂ 60 ਕਿਲੋਮੀਟਰ ਤੋਂ ਆਇਆਗਾ। ਹਾਂਜੀ ਬਾਈ, ਹੋਰ ਘਰ ਪਰਿਵਾਰ ਠੀਕ ਆ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਜੀ। ਬਾਈ ਜੀ, ਬੱਕਰੀਆਂ ਦਾ ਕੰਮ ਕਰਦੇ ਹੋ, ਬੱਕਰੀਆਂ ਦਾ?
ਹਾਂਜੀ, ਬੱਕਰਿਆਂ ਦਾ ਹੀ ਕਰਦੇ
ਠੀਕ ਆ ਜੀ, ਆਏ ਸਾਲ ਆਉਂਦੇ ਹੋ ਬਾਈ ਜੀ ਉਰੇ ਮਲੇਰਕੋਟਲੇ?
ਨਹੀਂ, ਮੈਂ ਪਹਿਲੀ ਵਾਰ ਆਇਆ ਬਾਈ।
ਪਹਿਲੀ ਗੱਲ ਆਏ ਹੋ ਜੀ?
ਆ ਭੂਆ ਦਾ ਮੁੰਡਾ ਆਉਂਦਾ ਹਰ ਸਾਲ।
ਠੀਕ ਆ ਜੀ, ਮਾਲ ਪਸ਼ੂ ਵਿਕਿਆ ਜੀ ਆਪਣਾ?
ਨਹੀਂ ਵਿਕਿਆ ਹਜੇ ਬਸ।
ਅੱਛਾ ਜੀ, ਵਿਕਿਆ ਨਹੀਂ ਹੈਗਾ ਜੀ?
ਨਹੀਂ ਵਿਕਿਆ ਜੀ।
ਕਿਵੇਂ ਲੱਗਦਾ ਮਿਆਦ ਵੀ ਵਿਕੂਗਾ ਜੀ ਆਪਣਾ ਮਾਲ?
ਵਿਕੂਗਾ ਮਾਲ ਤਾਂ।
ਠੀਕ ਆ ਜੀ, ਕੀ ਕਹਿਣਾ ਚਾਹੁੰਦੇ ਹੋ ਬਾਈਆਂ ਨੂੰ ਅੱਜ ਦੇ, ਕਿਹੜੇ ਬਾਈ ਬੱਕਰੇ ਕੋਈ ਬੱਕਰੀਆਂ ਰੱਖਦੇ ਨੇ, ਵੀ ਕਿਵੇਂ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਕਰਨਾ ਹੀ ਚਾਹੀਦਾ, ਜਿਵੇਂ ਆਪਦਾ ਮੁੱਲ ਪੂਰਾ ਮਿਲਣਾ ਚਾਹੀਦਾ ਫੇਰ ਹੀ ਆ। ਹੁਣ ਇੱਥੇ ਮੁੱਲ ਦਾ ਕੋਈ ਲੱਗਦਾ ਨਹੀਂ ਸੀ।
ਮੁੱਲ ਨਹੀਂ ਲੱਗਦਾ ਜੀ।
ਹਾਂ, ਮੁੱਲ ਨਹੀਂ ਲੱਗਦਾ।
ਠੀਕ ਆ ਬਾਈ ਜੀ, ਅਸੀਂ ਕਹਿੰਦਾ ਬੇਨਤੀ ਕਰਦੇ ਕਿਹੜੇ ਭਰਾ ਬੱਕਰਾ ਜਾਂ ਬੱਕਰੀਆਂ ਖਰੀਦਦੇ ਨੇ ਬਾਈ ਜੀ, ਕਹਿੰਦਾ ਬਹੁਤ ਸ਼ੌਂਕ ਨਾਲ ਬਾਈ ਕਹਿੰਦਾ ਬੱਕਰੇ ਆਪਦੇ ਪਾਲਦੇ ਨੇ ਬੱਕਰੀਆਂ।
ਹੁਣ ਤਿੰਨ ਤਿੰਨ ਸਾਲ ਪਾਲੇ ਆ।
ਬਾਈ ਜੀ ਬੇਨਤੀ ਆ ਤੁਹਾਨੂੰ ਵੀ ਹਾਂ ਮੁੱਲ ਲਾਇਆ ਕਰੋ ਬਾਈ ਜੀ, ਐਡੇ ਐਡੀ ਦੂਰੋਂ ਬਾਈ 100 100 200 200 ਕਿਲੋਮੀਟਰ ਤੋਂ, 300 300 ਕਿਲੋਮੀਟਰ ਤੋਂ ਆਉਂਦੇ।
450 ਕਿਲੋਮੀਟਰ ਤੋਂ ਆਏ ਆ।
450 ਕਿਲੋਮੀਟਰ ਤੋਂ ਬਾਈ ਜੀ ਆਇਆਗਾ। ਠੀਕ ਆ ਬਾਈ ਜੀ, ਇਹ ਵੀ ਤੁਸੀਂ ਬੇਨਤੀ ਕਹਿੰਦਾ ਬਾਈਆਂ ਦੀ ਕਬੂਲ ਕਰਨੀ ਹੈਗੀ। ਬਾਈ ਜੀ ਆਏ ਹੋਏ ਨੇ ਕਹਿੰਦਾ ਬੱਕਰੇ ਉਰੋਂ ਬਹੁਤ ਦੂਰੋਂ ਲੈ ਕੇ। ਧੰਨਵਾਦ ਬਾਈਆਂ ਨਾਲ, ਕਰਾਉਣੇ ਹੋਰ ਗੱਲਬਾਤ। ਤੇ ਬਾਈ ਆਪਾਂ ਤੁਹਾਨੂੰ ਮਿਲਾਉਣਾ ਮੁਸ਼ਤਾਕ ਬਾਈ ਨਾਲ, ਮਲੇਰਕੋਟਲੇ ਵਾਲੇ ਨਾਲ। ਬਾਈ ਜੀ ਬਹੁਤ ਜੇ ਆਪਾਂ ਗੱਲ ਕਰੀਏ, ਬਾਈ ਕਹਿੰਦਾ ਬਹੁਤ ਸ਼ੌਂਕ ਦੇ ਨਾਲ ਬੱਕਰੇ ਤਿਆਰ ਕਰਦਾਗਾ ਬਰੀਡਿੰਗ ਵਾਲੇ ਵਾਸਤੇ ਬਾਈ ਜੀ, ਕੁਰਬਾਨੀ ਵਾਸਤੇ ਵੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਹਾਲ ਨੇ, ਠੀਕ ਹੋ?
ਠੀਕ ਹੈ ਵੀਰੇ, ਵਧੀਆ, ਠੀਕ ਠਾਕ ਆ।
ਹੋਰ ਸੁਣਾਓ ਜੀ ਘਰ ਪਰਿਵਾਰ?
ਬਸ ਵਧੀਆ ਵੀਰੇ।
ਠੀਕ ਆ ਜੀ। ਹਾਂਜੀ ਬਾਈ, ਅੱਜ ਮਲੇਰਕੋਟਲੇ ਪਹੁੰਚ ਗਏ ਆਪਣੇ ਬੱਕਰੀਆਂ ਲੈ ਕੇ, ਬੱਕਰੇ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਕਿੰਨੇ ਬੱਕਰੇ ਲਿਆਓ ਬਾਈ ਜੀ ਉਰੇ?
12 ਬਾਈ।
12 ਜੀ।
ਠੀਕ ਆ ਬਾਈ ਜੀ, ਵਿਕਿਆ ਕੋਈ ਪਸ਼ੂ ਆਪਣਾ?
ਹਾਂ, ਦੋ ਕੁ ਵਿੱਚ ਆ ਬਾਈ ਹਲੇ।
ਠੀਕ ਆ ਬਾਈ ਜੀ, ਵਧੀਆ ਮੁੱਲ ਮਿਲਿਆਗਾ?
ਹਾਂ ਹਾਂ, ਵਧੀਆ ਬਾਈ।
ਠੀਕ ਆ ਬਾਈ ਜੀ। ਬਾਈ ਜੀ, ਕੈ ਦੰਦ ਤੇ ਬਾਈ ਕੁਰਬਾਨੀ ਲੱਗਦੀ ਆ ਬੱਕਰੇ ਦੀ, ਆਪਾਂ ਜੇ ਗੱਲ ਕਰੀਏ?
ਦੋ ਦੰਦ ਤੇ ਬਾਈ, ਦੋ ਦੰਦ ਤੋਂ ਸ਼ੁਰੂ ਆ।
ਠੀਕ ਆ ਜੀ, ਦੋ ਦੰਦ ਤੇ ਕੁਰਬਾਨੀ ਲੱਗਦੀ ਹੈ। ਠੀਕ ਆ।
ਹਾਂਜੀ ਹਾਂ।
ਬਾਈ ਵੀ ਆਪਣਾ ਨਾਲ ਆ ਗਿਆ। ਠੀਕ ਆ ਬਾਈ ਜੀ, ਕਿੰਨੇ ਕ ਬਾਈ ਜੀ ਘਰੇ ਬੱਕਰੇ ਆਪਾਂ ਰੱਖ ਦਿਆਂਗੇ ਹੋਰ?
ਮੇਰੇ ਕੋਲ ਹੈਗੀਆਂ ਬਾਈ 22-23 ਬੱਕਰੀਆਂ ਨੇ।
ਠੀਕ ਆ ਜੀ, ਨਾਲ ਬਰੀਡਿੰਗ ਤੇ ਵੀ ਕੰਮ ਆ ਨਾ ਬਾਈ ਜੀ?
ਹਾਂਜੀ।
ਹਾਂ ਬਾਈ ਜੀ, ਬਹੁਤ ਸੋਹਣਾ ਬਾਈ ਦਾ ਕੰਮ ਆ। ਹਾਂ, ਦੇਖ ਲਓ ਤੁਸੀਂ, ਬੱਕਰੇ ਕਹਿੰਦਾ ਬਹੁਤ ਸੋਹਣੇ ਤਿਆਰ ਕਰੇ ਹੋਏ ਨੇ ਬਾਈ ਨੇ ਖੁਰਾਕ ਖਰੂਕ ਪਾ ਕੇ ਚੰਗੀ। ਜੇ ਗੱਲ ਕਰੀ ਜਾਵੇ ਕਹਿੰਦਾ ਬਾਈ ਜੀ, ਮਿਹਨਤ ਆ ਬਾਈ ਦੇ 2 ਸਾਲਾਂ ਦੀ। ਬਾਈ ਜੀ, ਆਪਾਂ ਨੂੰ ਹੋਰ ਐਂ ਦੱਸੋ, ਕਿਹੜੇ ਹੁਣ ਬਾਈ ਨਵੇਂ ਕੰਮ ਕਰਨਾ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਬਾਈਆਂ ਨੂੰ?
ਕਹਿਣਾ ਤਾਂ ਕੀ ਬਾਈ, ਆਪੋ ਆਪਣੀ ਖੁਆਇਸ਼ ਆ ਵੀ ਖੱਸੀ ਬੱਕਰੇ ਪਾਲਣੇ ਆ ਜਾਂ ਪੱਠਾਂ ਪਾਲਣੀਆਂ ਜਾਂ ਬੱਕਰੀਆਂ ਹਨਾ, ਦੇਖੋ ਤਾਂ ਅਗਲੀ ਚੁਆਇਸ ਹੈਗੀ।
ਠੀਕ ਹੈ ਜੀ, ਠੀਕ ਆ ਬਾਈ ਜੀ, ਠੀਕ ਆ ਜੀ,
ਕੰਮ ਕਰਦੇ ਆ। ਆਪਾਂ ਤਾਂ ਜ਼ਿਆਦਾਤਰ ਦੇ ਖੱਸੀ ਬੱਕਰੇ ਪਾਲਦੇ ਆ ਵੀਰੇ, ਬੱਕਰੀਆਂ ਵੀ ਰੱਖੀਆਂ ਨੇ ਨਾ, ਬੱਚੇ ਵੇਚਦੇ ਆ ਛੋਟੇ ਛੋਟੇ, ਸੇਲ ਕਰਦੇ।
ਠੀਕ ਆ। ਹਾਂਜੀ ਬਾਈ, ਤੁਹਾਡਾ ਵਧੀਆ ਨਾਮ ਆਗਾ, ਕਹਿੰਦੇ ਮਿਹਨਤ ਕਰ ਰਹੇ ਹੋਗੇ ਤੇ ਸ਼ੌਂਕ ਨਾਲ ਬਾਈ ਜਾਨਵਰ ਪਾਲ ਰਹੇ ਹੋਗੇ।
ਹਾਂਜੀ ਹਾਂਜੀ।
ਬਾਈ ਜੀ, ਪਰ ਖੁਰਾਕ ਦੇ ਵਿੱਚ ਖੱਸੀ ਬੱਕਰਿਆਂ ਨੂੰ ਕੀ ਕੀ ਦਿੰਦੇ ਹੋ ਤੁਸੀਂ, ਉਹ ਦੱਸੋ ਬਾਈਆਂ ਨੂੰ।
ਵੀਰੇ ਦੋ ਟਾਈਮ ਦਾ ਦੇਖ ਸੰਨੀ ਕਰਦੇ ਆ ਨਾ ਆਟੇ ਦੀ, ਸਿੱਧੀ ਗੱਲ ਦੱਸਾਂ।
ਠੀਕ ਠੀਕ
ਬਾਕੀ ਛੋਲਿਆਂ ਦਾ ਛਿਲਕਾ ਛੁਲਕਾ, ਕਣਕ, ਮੱਕੀ ਮੁੱਕੀ ਸਾਰਾ ਕੁਝ ਮਿਕਸ, ਗੁਆਰਾ ਹੋ ਗਿਆ, ਜਿਹੜੀ ਖੁਰਾਕ ਇਹਨਾਂ ਦੀ ਮੇਨ ਆਹ ਚੀਜ਼ਾਂ ਨੇ ਵੀਰੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ, ਆਹ ਚੀਜ਼ਾਂ ਖੁਰਾਕ ਦੇ ਵਿੱਚ ਦਿੰਦੇ ਹੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਕਿਵੇਂ ਬਾਈ, ਕੋਈ ਆਪਾਂ ਹੁਣ ਪਾਣੀ ਦੇ ਵਿੱਚ ਲਾ ਲਓ ਜਾਂ ਕੋਈ ਕਿਸੇ ਤਰ੍ਹਾਂ ਮਸਾਲਾ ਮਸੂਲਾ ਕੋਈ ਘੋਲ ਕੇ ਕੋਈ ਹੋਰ ਕਰਾਂ, ਕੋਈ ਉਹ ਤਾਂ ਨਹੀਂ ਦਿੰਦੇ ਕੋਈ ਯਾਰ ਵਗੈਰਾ?
ਨਾ ਬਾਬੇ, ਆਪਾਂ ਕੁਛ ਨਹੀਂ ਦਿੰਦੇ ਹੈਗੇ, ਪਾਣੀ ਸਿੰਪਲ।
ਠੀਕ ਆ, ਕੱਲਾ ਪਾਣੀ ਉਹ ਦਿੰਦੇ ਹੋ। ਠੀਕ ਆ, ਧੰਨਵਾਦ ਬਾਈ ਜੀ ਤੁਹਾਡਾ ਮੁਸਤਾਕ ਬਾਈ, ਬਹੁਤ ਬਹੁਤ ਬਾਈਆਂ ਨੂੰ ਮੈਸੇਜ ਦੇਣ ਲਈ।
ਕੋਈ ਗੱਲ
ਕਿਉਂ ਲਈ ਬਾਈ, ਜੇ ਆਪਾਂ ਕਿਸੇ ਨੂੰ ਚੰਗੀ ਰਾਏ ਦੇਵਾਂਗੇ ਤਾਂ ਕੋਈ ਬੰਦਾ ਫਾਰਮ ਕਰੂਗਾ ਬੱਕਰੀਆਂ ਦਾ, ਹਨਾ?
ਜੀ ਜੀ,
ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਵੀਰ ਦਾ?
ਵੀਰ ਜੀ ਸਪੇੜਾ ਜੀ, ਪਟਿਆਲਾ ਜ਼ਿਲ੍ਹਾ।
ਪਟਿਆਲਾ ਜ਼ਿਲ੍ਹਾ ਜੀ। ਠੀਕ ਆ ਬਾਈ ਜੀ, ਬੱਕਰਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਇੱਕੇ ਬੱਕਰਾ ਹੈਗਾ?
ਨਹੀਂ, ਹੈਗੇ ਜੀ 7-8 ਨਾਲ।
ਅੱਛਾ ਜੀ, ਗਾਹਾਂ ਪਰਾਂ ਖੜੇ ਨੇ ਗੱਡੀ ਲਵੇ।
ਹਾਂ, ਗੱਡੀ ਦੇ।
ਠੀਕ ਆ ਬਾਈ ਜੀ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਬਾਈ ਜੀ?
ਅਸੀਂ ਘੱਟ ਤੋਂ ਘੱਟ ਹੋ ਗਏ ਜੀ 20-25 ਸਾਲ ਹੋ ਗਏ।
20-25 ਸਾਲ ਹੋ ਗਏ। ਠੀਕ ਆ, ਵਧੀਆ ਕੰਮ ਆ ਬਾਈ ਜੀ ਬੱਕਰੀਆਂ ਦਾ?
ਬੱਕਰਾ ਠੀਕ ਹੈ ਵੀਰੇ ਬਸ।
ਠੀਕ ਆ, ਠੀਕ ਆ ਵੀ ਬਾਈਆਂ ਨੂੰ ਕਰਨਾ ਚਾਹੀਦਾ ਕੰਮ ਹੈ।
ਹਾਂਜੀ ਹਾਂਜੀ।
ਠੀਕ ਆ, ਆਏ ਸਾਲ ਆਉਣੇ ਕੋ ਨਾ ਪਹਿਲੀ ਗੇਲ ਆਏ ਹੋ?
ਨਹੀਂ, ਉਰੇ ਤਾਂ ਪਹਿਲੀ ਵਾਰੀ ਆਏ ਹਾਂ।
ਪਹਿਲੀ ਗੇਲ ਆਏ ਹੋਗੇ। ਠੀਕ ਆ ਜੀ, ਕਿਵੇਂ ਲੱਗਦਾ ਵੀ ਆਪਣੇ ਪਸ਼ੂ ਵਿਕਣਗੇ ਉਰੇ?
ਹਾਂਜੀ ਹਾਂ, ਵਿਕ ਜਾਣਗੇ ਜੀ।
ਠੀਕ ਆ, ਚਲੋ ਸ਼ੁਕਰੀਆ, ਧੰਨਵਾਦ। ਆਪਾਂ ਪਰਮਾਤਮਾ ਉਰੇ ਦੁਆ ਕਰਦਾ ਵੀ ਕਿਹੜੇ ਬਾਈ ਹੋਰ ਆਪਣਾ ਮਾਲ ਲੈ ਕੇ ਆਏ ਨੇ, ਸਾਰਿਆਂ ਦਾ ਮਾਲ ਵਿਕੇ। ਕੱਲ ਮਿਹਨਤ ਕਰੀ ਆ 2-2 ਸਾਲਾਂ ਦੀ, 1.5-1.5 ਸਾਲਾਂ ਦੀ, ਹਨਾ ਬਾਈ ਜੀ, ਵੀ ਵਿਕਣਾ ਚਾਹੀਦਾ ਮਾਲ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਦੇਖੋ ਬਜ਼ੁਰਗ ਜੀ ਖੜੇ ਨੇ, ਇੰਨੀ ਮਿਹਨਤ ਕਰ ਰਹੇ ਨੇ ਬਾਈ ਜੀ, ਮਾਲਕ ਇਹਨਾਂ ਦੇ ਮਿਹਨਤਾਂ ਨੂੰ ਰੰਗ ਲਾਵੇ, ਗਾਹਾਂ ਬਾਰੀ ਕਹਿੰਦਾ ਮਾਲ ਪਸ਼ੂ ਤਿਆਰ ਕਰਨ।
ਹਾਂਜੀ, ਠੀਕ ਹੈ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।
Thank you ਵੀਰੇ।
ਹਾਂਜੀ ਬਾਈ, ਆਪਾਂ ਕਹਿੰਦਾ ਬਾਈ ਨਾਲ ਕਰਾਉਂਦੇ ਆ ਗੱਲਬਾਤ। ਬਹੁਤ ਬਾਈ ਦੇ ਕਹਿੰਦਾ ਬੱਕਰੇ ਭਾਰੀ ਬੱਕਰੇ ਤਿਆਰ ਕਰੇ ਹੋਏ ਨੇ। ਬਾਈ ਨੂੰ ਪੁੱਛਦਾ ਕਿੰਨੇ ਟਾਈਮ ਦੇ ਨੇ, ਕਿੰਨੀ ਉਮਰ ਆ ਗਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਕਿਹੜਾ ਏਰੀਆ ਜੀ ਆਪਣਾ?
ਮਲੇਰਕੋਟਲੇ ਹੀ ਆ ਬਾਈ।
ਮਲੇਰਕੋਟਲਾ ਹੀ ਆ ਜੀ। ਬਾਈ ਜੀ, ਬੱਕਰਿਆਂ ਦੀ ਉਮਰ ਕਿੰਨੀ ਹੋ ਗਈ?
ਤੇ ਵੀਰੇ ਇੱਕ ਚਾਰ ਦੰਦਾ, ਇੱਕ ਛੇ ਦੰਦਾ।
ਅੱਛਾ ਜੀ। ਬਾਈ ਜੀ, ਆਪਾਂ ਖੁਰਾਕ ਦੀ ਗੱਲ ਕਰੀਏ, ਬਾਈ ਕਹਿੰਦਾ ਬੱਕਰੇ ਏਡੇ ਏਡੇ ਕਿਵੇਂ ਤਿਆਰ ਕਰੇ ਨੇ, ਬਾਈਆਂ ਨੂੰ ਦੱਸੋ।
ਸੰਨੀ ਪਾਉਣੇ ਆ ਬਈ, ਕਣਕ ਪਾਉਣੇ ਹੈਗੇ, ਮੱਕੀ ਪਾਉਣੇ ਹੈਗੇ।
ਠੀਕ ਆ ਜੀ, ਇਹ ਜੰਡੀ ਪਾਉਣੇ ਹੋ, ਕਣਕ ਪਾਉਣੇ ਹੋ, ਮੱਕੀ ਪਾਉਣੇ ਹੋ।
ਹਾਂ, ਮੱਕੀ।
ਠੀਕ ਆ ਬਾਈ ਜੀ, ਆਪਣਾ ਨਾਮ ਕੀ ਹੈਗਾ?
ਸਾਹਿਲ ਬਾਈ।
ਠੀਕ ਆ ਜੀ। ਬਾਈ ਕਿੰਨੇ ਕੁ ਰੱਖਦੇ ਹੋ ਘਰੇ ਬੱਕਰੇ, ਜੇ ਗੱਲ ਕਰੀਏ ਆਪਾਂ?
5-7 ਰੱਖਦੇ ਬਈ।
5-7 ਬੱਕਰੇ ਰੱਖਦੇ ਹੋ। ਠੀਕ ਆ ਜੀ, ਕੰਮਕਾਰ ਵਧੀਆ ਬਾਈ ਜੀ?
ਹਾਂ ਬਈ, ਵਧੀਆ ਵਧੀਆ।
ਠੀਕ ਆ ਜੀ।
ਵਧੀਆ ਉਰੇ ਆਏ ਸਾਲ ਆਉਂਦੇ ਹੋ ਵੇਚਣ ਕਹਿੰਦਾ ਵਧੀਆ ਵਿਕੇ ਜਾਂਦੇ ਨੇ?
ਹਰ ਸਾਲ ਵਧੀਆ ਵਿਕਦੇ ਨੇ ਬਈ।
ਠੀਕ ਹੈ ਜੀ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਬਾਈ ਜੀ?
ਇਹ ਆਪਾਂ ਘਰੇ ਪਾਲਦੇ ਨੇ ਪੰਜ ਛੇ ਨਾਲ ਬਈ।
ਅੱਛਾ ਜੀ, ਘਰੇ ਪਾਲਦੇ ਹੋ ਜੀ?
ਹਾਂਜੀ।
ਚਾਰ ਪੰਜ ਬੱਕਰੇ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ, ਅੱਗੇ ਗਾਹਾਂ ਕੰਮ ਵਧਾਓਗੇ ਹੋਰ?
ਹਾਂ ਹਾਂ, ਆਹੀ ਵਧਾਵਾਂਗੇ।
ਠੀਕ ਆ, ਵਧੀਆ ਕੰਮ ਹੈਗਾ। ਕਿਹੜੇ ਹੁਣ ਬਾਈ ਆਪਣੇ ਨਵਾਂ ਕਰਨਾ
ਪੂਰਾ ਵਧੀਆ ਕੰਮ ਆ ਭਾਈ।
ਕਿਵੇਂ?
ਚਾਹੁੰਦੇ ਨੇ, ਦੱਸੋ ਬਾਈਆਂ ਨੂੰ ਕਰਨਾ ਚਾਹੀਦਾ ਕਿ ਨਾ ਕੰਮ ਕਰਨਾ ਚਾਹੀਦਾ?
ਕਰਨਾ ਚਾਹੀਦਾ ਬਈ, ਜ਼ਰੂਰ ਕਰਨਾ ਚਾਹੀਦਾ।
ਠੀਕ ਆ ਜੀ, ਵਧੀਆ ਕੰਮ ਆ ਜੀ।
ਵਧੀਆ ਕੰਮ ਆ ਬਈ।
ਠੀਕ ਆ ਜੀ, ਧੰਨਵਾਦ ਬਾਈ ਤੁਹਾਡਾ।
ਇਹਦੇ ਹਰੇਕ ਬੰਦਾ ਇੱਕ ਦੋ ਦੋ ਪਸ਼ੂ ਪਾਲੂਗਾ ਜੀ, ਨਾਲੇ ਇਹਦੇ ਨਾਲ ਬਹਾਨੇ ਲੱਗਿਆ ਰਹਿੰਦਾ, ਨਾਲੇ ਬੰਦਾ ਤੋਰਾ ਫੇਰਾ ਕਹਿੰਦਾ, ਨਾਲ ਫੜ ਕੇ ਰੱਸੀ ਲੈ ਜਾਓ, ਡਾਹਣੀਆਂ ਚਾਰ ਲਿਆਓ, ਕੋਈ ਰੋਡ ਤੇ ਘੁੰਮਿਓ ਮਾੜਾ ਮੋਟਾ, ਦੋਨੇ ਪਾਸੇ ਜੀ ਲੱਗਿਆ ਰਹਿੰਦਾ ਹੈਗਾ।
ਹਾਂ ਜੀ,
ਕੋਈ ਅੱਧਾ ਕਿਲੋ ਕੱਖਾਂ ਨਾਲ ਰੱਜਣ ਵਾਲੇ ਨੇ, ਕੋਈ ਜ਼ਿਆਦਾ ਕੱਖ ਨਹੀਂ ਖਾਂਦੇ।
ਜੀ ਲੱਗਿਆ ਰਹਿੰਦਾ ਜੀ। ਠੀਕ ਹੈ ਜੀ।
ਜਿੱਦਾਂ ਆਹ ਪਸ਼ੂਆਂ ਨੂੰ ਸੁੱਕਣ ਵਾਲਾ, ਇਹ ਅੱਧਾ ਕਿਲੋ ਕੱਖਾਂ ਨਾਲ ਰੱਜੂਗਾ ਸਹੀ ਮਿਹਨਤ ਨਾਲ।
ਠੀਕ ਹੈ ਜੀ।
ਬਸ ਥੋੜਾ ਜਿਹਾ ਬਸ ਦੇਖਭਾਲ ਭਾਲਦਾ ਤੇ ਹੱਥ ਫੇਰੀ ਭਾਲਦਾ ਇਹ।
ਦੇ ਠੀਕ ਹੈ ਜੀ।
ਕੋਈ ਚੀਜ਼ ਦੀ ਘਾਟਾ ਨਹੀਂ ਹੈਗਾ, ਜਿਵੇਂ ਕਹਿੰਦੇ ਜਿਵੇਂ ਸਿਉਣਾ, ਇੱਕ ਤਰ੍ਹਾਂ ਦਾ ਸਿਉਣਾ ਵੀ ਚੱਕ ਕੇ ਇਹਨੂੰ ਲੈ ਜਾ, 2 ਮਿੰਟਾਂ ਦਾ ਕੰਮ ਹੈ ਇਹਦਾ।
ਸਿਆਉਣਾ। ਸਹੀ ਗੱਲ ਹੈ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਬਾਈ ਰਾਇ ਦੇਣ ਵਾਸਤੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ, ਤੁਸੀਂ ਕਹਿੰਦਾ ਸਾਨੂੰ ਟਾਈਮ ਦਿੱਤਾ, ਸਾਡੇ ਨਾਲ ਗੱਲਬਾਤ ਕਰੀ।